ਜੇ ਸਰਕਾਰਾਂ ਚਾਹਣ ਤੇ 24 ਘੰਟੇ ਦੇ ਵਿੱਚ ਨਸ਼ਾ ਬੰਦ ਹੋ ਸਕਦਾ ਹੈ, ਪਰ ਅਗਲਿਆਂ ਨੂੰ ਕੀ ਲੋੜ ਪਈ? ਸਰਕਾਰਾਂ ਤੇ ਆਸ ਨਹੀਂ ਰੱਖਣ ਦੀ ਲੋੜ, ਨਾ ਇਹਨਾਂ ਨੇ ਕੁਝ ਕਰਨਾ। ਦੁਨੀਆ ਦੀ ਕੋਈ ਤਾਕਤ ਉਹਨੂੰ ਨਸ਼ੇ ਵਾਲੇ ਪਾਸੇ ਕਿਵੇਂ ਲੈ ਜੂਗੀ? ਤੋ ਸਾਡੇ ਬੱਚੇ ਸੋਹਣੇ ਸੁਨੱਖੇ ਗੱਭਰੂ ਬਣਨ, ਤਰੱਕੀਆਂ ਕਰਨ, ਦੁਨੀਆ ਦੇ ਹਰ ਖੇਤਰ 'ਚ ਅੱਗੇ ਵਧਣ, ਉਹਦੀ ਆਰੰਭਤਾ ਸਾਨੂੰ ਬੱਚੇ ਦੇ ਬਚਪਨ ਤੋਂ ਹੀ ਕਰਨੀ ਪਵੇ, ਉਸਾਰੀ ਘਰ ਤੋਂ ਕਰਨੀ ਪਵੇ। ਔਰ ਆਪਣੇ ਬੱਚੇ ਪੰਜਾਬ ਦੇ ਵਿੱਚ ਨਸ਼ਾ ਦੁਨੀਆ 'ਚ ਹੀ ਹੈ ਤੇ ਪੰਜਾਬ 'ਚ ਵੀ ਬਾਹਲਾ ਹੈ। ਜੇ ਅਸੀਂ ਚਾਹੁੰਦੇ ਹਾਂ ਕਿ ਬੱਚੇ ਸਾਡੇ ਇਹੋ ਜਿਹੀਆਂ ਅਲਾਮਤਾਂ ਦੇ ਵੱਲ ਨਾ ਜਾਣ, ਮੈਂ ਜਦੋਂ ਪਿੰਡਾਂ ਦੇ ਵਿੱਚ ਜਾ ਰਿਹਾ, ਵਿਚਰ ਰਿਹਾ, ਤੇ ਮੈਨੂੰ ਕਈ ਮਾਈਆਂ ਮਿਲਦੀਆਂ ਜਿਹੜੀਆਂ ਕਹਿੰਦੀਆਂ ਕਿ ਪੁੱਤ, ਸਾਡੇ ਪੁੱਤ ਨੂੰ ਬਚਾਓ, ਇਹ ਚਿੱਟੇ ਦਾ ਨਸ਼ਾ ਕਰਦਾ ਹੈ, ਇਹ ਫਲਾਣਾ ਨਸ਼ਾ ਕਰਦਾ ਹੈ। ਬੱਚਿਆਂ ਨੂੰ ਸਮਝਾਈਦਾ, ਕੋਸ਼ਿਸ਼ ਹੈ ਵੀ ਬੱਚੇ ਆਪਣੇ ਵਾਪਸ ਆਉਣ ਨਸ਼ੇ ਵੱਲ, ਪਰ ਅੱਗੇ ਸਾਡੇ ਬੱਚੇ ਇੱਧਰ ਨੂੰ ਨਾ ਜਾਣ, ਅਸੀਂ ਕੋਈ ਪੱਕਾ ਉਹਦਾ ਬੰਨ੍ਹ ਨੂੰ ਬੰਨੀਏ। ਸਰਕਾਰਾਂ ਤੇ ਆਸ ਨਹੀਂ ਰੱਖਣ ਦੀ ਲੋੜ, ਨਾ ਇਹਨਾਂ ਨੇ ਕੁਝ ਕਰਨਾ। ਜੇ ਸਰਕਾਰਾਂ ਚਾਹਣ ਤੇ 24 ਘੰਟੇ ਦੇ ਵਿੱਚ ਨਸ਼ਾ ਬੰਦ ਹੋ ਸਕਦਾ ਹੈ, ਪਰ ਅਗਲਿਆਂ ਨੂੰ ਕੀ ਲੋੜ ਪਈ? ਇਹ ਪਹਿਰੇਦਾਰੀ ਸਾਨੂੰ ਬਚਪਨ ਤੋਂ ਕਰਨੀ ਪਵੇ। ਬੱਚਿਆਂ ਦੇ ਦੁਆਲੇ ਧਰਮ ਦੀ ਇੱਕ ਵਾੜ ਲਾਉਣੀ ਪਵੇਗੀ। ਔਰ ਜਿਸ ਬੱਚੇ ਦੇ ਦੁਆਲੇ ਧਰਮ ਦੀ ਵਾੜ ਆ, ਜਿਹਨੂੰ ਸਿੱਖੀ ਦਾ ਪਤਾ ਬਚਪਨ ਤੋਂ ਲੱਗ ਗਿਆ, ਦੁਨੀਆ ਦੀ ਕੋਈ ਤਾਕਤ ਉਹਨੂੰ ਨਸ਼ੇ ਵਾਲੇ ਪਾਸੇ ਕਿਵੇਂ ਲੈ ਜੂਗੀ? ਉਹਨੂੰ ਪਤਾ ਹੈ ਅਮਲ ਬਾਣੀ ਦਾ ਰੱਖਣਾ ਹੈ, ਅਮਲ ਪ੍ਰਸ਼ਾਦੇ ਦਾ ਰੱਖਣਾ ਹੈ, ਇਹਦੇ ਤੋਂ ਇਲਾਵਾ ਮੈਂ ਕੋਈ ਅਮਲ ਨਹੀਂ ਕਰਨਾ ਹੈ, ਤਾਂ ਬੱਚਾ ਨਹੀਂ ਕਰੇਗਾ। ਤੋ ਸਾਡੇ ਬੱਚੇ ਸੋਹਣੇ ਸੁਨੱਖੇ ਗੱਭਰੂ ਬਣਨ, ਤਰੱਕੀਆਂ ਕਰਨ, ਦੁਨੀਆ ਦੇ ਹਰ ਖੇਤਰ 'ਚ ਅੱਗੇ ਵਧਣ, ਉਹਦੀ ਆਰੰਭਤਾ ਸਾਨੂੰ ਬੱਚੇ ਦੇ ਬਚਪਨ ਤੋਂ ਹੀ ਕਰਨੀ ਪਵੇ, ਉਸਾਰੀ ਘਰ ਤੋਂ ਕਰਨੀ ਪਵੇ ਔਰ ਆਪਣੇ ਬੱਚਿਆਂ ਨੂੰ ਪੂਰਾ ਗੁਰਸਿੱਖੀ ਦੇ ਨਾਲ ਜੋੜਨਾ ਪਵੇ।